ਹਾਈ ਗਾਇਜ਼, ਹੁਣ ਅਸੀਂ ਬਣਾਉਣ ਲੱਗੇ ਹਾਂ ਸ਼ਿਮਲਾ ਮਿਰਚ ਭਰ ਕੇ, ਠੀਕ ਹੈ। ਉਹਦੇ ਲਈ ਅਸੀਂ ਆਲੂ ਉਬਲਣੇ ਰੱਖ ਦਿੱਤੇ ਆ। ਦੇਖੋ ਜੀ, ਦੇਖੋ ਜੀ, ਆਲੂ ਆਪਣੇ ਬੋਇਲ ਹੋ ਗਿਆ। ਹੁਣ ਅਸੀਂ ਤੇਲ ਰੱਖਤਾ, ਇਹਦੇ ਵਿੱਚ ਪਾਉਣ ਲੱਗੇ ਹਾਂ ਜੀਰਾ ਔਰ ਟੇਸਟ ਅਕੋਰਡਿੰਗ ਮੇਥਰੇ। ਸ਼ਿਮਲਾ ਮਿਰਚ ਭੁੰਨਣ ਲਈ ਅਸੀਂ ਪਿਆਜ਼ ਟਮਾਟਰ ਕਰ ਲਿਆ, ਭਰਨ ਲਈ ਆਲੂ ਕਰ ਲਿਆ। ਇਹਨਾਂ ਨੂੰ ਥੋੜਾ ਥੋੜਾ ਅਸੀਂ ਸੇਕ ਲਗਵਾਵਾਂਗੇ, ਫਿਰ ਅਸੀਂ ਸ਼ਿਮਲਾ ਮਿਰਚ ਵਿੱਚ ਭਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਟੇਸਟ ਅਕੋਰਡਿੰਗ, ਲਾਲ ਮਿਰਚ ਪਾਊਡਰ, ਹਲਦੀ, ਕਿਚਨ ਕਿੰਗ ਮਸਾਲਾ ਔਰ ਗਰਮ ਮਸਾਲਾ। ਹੁਣ ਅਸੀਂ ਇਹਦੇ ਵਿੱਚ ਪਾਤੇ ਆਪਣੇ ਆਲੂ। ਆਲੂਆਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਅਸੀਂ ਇਹਨਾਂ ਨੂੰ ਸ਼ਿਮਲਾ ਮਿਰਚ ਵਿੱਚ ਭਰਾਂਗੇ ਔਰ ਇਹਨਾਂ ਨੂੰ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਮੈਂ ਸਾਰੀਆਂ ਸ਼ਿਮਲਾ ਮਿਰਚਾਂ ਭਰ ਲਈਆਂ। ਹੁਣ ਇਹਨਾਂ ਨੂੰ ਫਰਾਈ ਹੋਣ ਲਈ ਮੈਂ ਪਾਵਾਂਗੀ ਕੜਾਈ ਵਿੱਚ। ਇਹਨਾਂ ਨੂੰ ਪਾਤਾ ਹੁਣ ਕੜਾਈ 'ਚ। ਇਹਨੂੰ ਹਲਕਾ ਹਲਕਾ ਇਹਨਾਂ ਨੂੰ ਫਰਾਈ ਕਰਾਂਗੇ ਹੌਲੀ ਹੌਲੀ ਸਿਮ ਗੈਸ ਤੇ, ਤਾਂ ਜੋ ਇਹ ਸੜਨ ਨਾ। ਦੇਖ ਸਕਦੇ ਹੋ, ਨਾਲ ਹੁਣ ਇਹਦੇ ਵਿੱਚ ਅਸੀਂ ਲੱਛੇਦਾਰ ਪਿਆਜ਼ ਪਾ ਦਿੱਤੇ ਆ। ਦੇਖੋ, ਫਾਈਨਲੀ ਤੁਸੀਂ ਦੇਖ ਸਕਦੇ ਹੋ, ਸਾਡੀ ਸ਼ਿਮਲਾ ਮਿਰਚ ਭਰ ਕੇ ਹੋ ਗਈ ਹੈ ਜੀ ਤਿਆਰ। ਠੀਕ ਹੈ, ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਸਬਸਕ੍ਰਾਈਬ ਕਰਨਾ। Thank you so much.